ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ। ਪ੍ਰਦੀਪ ਦੇ ਕੋਲੋਂ ਦੋਸਤੋ ਇਹ ਵੀਡੀਓ ਬਣ ਰਹੀ ਹੈ ਤੇ ਸਮਰਾ ਡੇਅਰੀ ਫਾਰਮ ਹੈ। ਅੱਜ ਇਸ ਫਾਰਮ ਦੇ ਵਿੱਚ ਟੋਟਲ 50 ਨਗ ਮੌਜੂਦ ਹੈ। ਭਾਅ ਰੇਟ ਦੀ ਜੇ ਗੱਲ ਕਰੀਏ, ਜਿਹੜੀ ਮੇਰੀ ਬਾਈ ਨਾਲ ਗੱਲ ਹੋਈ ਹੈ ਵੀ 80-85 ਹਜ਼ਾਰ ਤੋਂ ਸ਼ੁਰੂਆਤ ਹੁੰਦੀ ਹੈ, ਉਦੋਂ ਉੱਤੇ ਜਿੱਦਾਂ ਦਾ ਤੁਸੀਂ ਪਸ਼ੂ ਖਰੀਦਦੇ ਹੋ ਉਦਾਂ ਦੀ ਤੁਹਾਨੂੰ ਪੇਮੈਂਟ ਦਾ ਪਸ਼ੂ ਮਿਲ ਜੂਗਾ। ਨਗ ਟੋਟਲ 50, ਕੁਛ ਨਗ ਤੋਰ ਕੇ ਦਿਖਾਉਣੇ ਆ, ਕੈਮਰਾ ਸਾਰੇ ਪਸ਼ੂਆਂ ਤੇ ਵੱਜ ਜਾਣਾ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਹੱਥ ਬੰਨ੍ਹ ਕੇ ਹੀ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਉਹ ਜ਼ਰੂਰ ਪਹੁੰਚੇ, ਕੋਲ ਖੜ ਕੇ ਦੇਖੇ, ਆਪਦੀ ਤਸੱਲੀ ਦੇ ਨਾਲ ਸੌਦਾ ਕਰੇ। ਉਹ ਡੀਲ ਤੁਹਾਡੀ ਸਿੱਧੀ ਖਰੀਦਣ ਵਾਲੇ ਦੀ ਵੇਚਣ ਵਾਲੇ ਨਾਲ ਹੋਣੀ ਹੈ। ਸਾਡਾ ਕੰਮ ਵੀਡੀਓ ਬਣਾਉਣ ਦਾ, ਉਹ ਤੁਹਾਨੂੰ ਬਣਾ ਕੇ ਦਿਖਾ ਦੇਣਾ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ ਬਹੁਤ ਸਾਰੇ ਨਗ ਜਿਹੜੇ ਅੱਜ ਮੌਜੂਦ ਹੈ, ਟੋਟਲ ਨਗ 50 ਇੱਥੇ, ਤੇ ਤੁਹਾਨੂੰ ਇੱਕ ਇੱਕ ਕਰਕੇ ਦਿਖਾਵਾਂਗੇ। ਬਹੁਤੇ ਨਗ ਖੜੇ ਦਿਖਾ ਦਿੰਨੇ ਆ ਤੇ ਕੁਛ ਨਗ ਤੁਹਾਨੂੰ ਤੋਰ ਕੇ ਦਿਖਾਉਣੇ ਆ। ਪ੍ਰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਵੈਸੇ ਤਾਂ ਹਰ ਟਾਈਮ ਪਸ਼ੂ ਹੁੰਦੇ ਆ, ਪਰ ਅੱਜ ਤਾਂ ਸੁੱਖ ਨਾਲ ਮੇਲਾ ਹੀ ਲੱਗਾ ਪਿਆ।
ਹਾਂ ਬਾਈ, ਵਧੀਆ ਜਾਨਵਰ ਆਪਣੇ ਕੋਲ 50 52 ਜਾਨਵਰ ਆ ਬਾਈ ਟੋਟਲ।
52 ਟੋਟਲ।
ਇਹਨਾਂ ਵਿੱਚੋਂ 9 ਗਾਵਾਂ ਬਾਈ ਸੂਈਆਂ ਹੋਈਆਂ ਨੇ, 4-5 ਵੈੜਾਂ ਨੇ ਅੱਜ ਸੂ ਪੈਣਾ ਰਾਤ ਨੂੰ ਕਰਮ ਵਾਲੀਆਂ ਨੇ।
ਠੀਕ ਹੈ।
ਤੇ ਬਾਕੀ ਬਾਈ ਆਪਾਂ ਪਹਿਲਾਂ ਵੀ ਰੂਟੀਨ 'ਚ ਕਹਿੰਦੇ ਹੁੰਦੇ ਆ ਵੀ ਦੁੱਧ ਮੇਨ ਹੁੰਦਾ ਬਾਈ ਕੇਅਰ ਦੇ ਉੱਤੇ। ਬਾਕੀ ਕੋਈ ਵੀ ਭਰਾ ਦੇਖੋ ਵੀ ਆਪਣੀ ਗਾਂ ਇੱਥੋਂ ਪਰਚੇਜ ਕਰਦਾ, ਚਲੋ ਕਿਤੋਂ ਵੀ ਆਪਾਂ ਕਿਸੇ ਤਰ੍ਹਾਂ ਆਪਣੇ ਫਾਰਮ ਦੀ ਗੱਲ ਕਰਦੇ ਹਾਂ ਵੀ ਆਪਣੀ ਬਾਈ ਤਸੱਲੀ ਕਰਕੇ ਖਰੀਦੋ। ਵੀ ਆਪਾਂ ਨੂੰ ਅੱਜ ਤੱਕ ਬਾਈ ਕਿਸੇ ਨੇ ਉਲਾਂਭਾ ਵੀ ਨਹੀਂ ਦਿੱਤਾ ਕਦੇ, ਕਿਉਂਕਿ ਆਪਾਂ ਅਗਲੇ ਨੂੰ ਕਹਿੰਦੇ ਆਪਣੇ ਗੇਟ ਦੇ ਅੰਦਰ ਬਾਈ ਤਸੱਲੀ ਕਰ ਲਓ, ਕਿਉਂਕਿ ਆਪਣੀਆਂ ਵੀ ਬਾਈ ਪਰਚੇਜ ਕੀਤੀਆਂ ਹੁੰਦੀਆਂ ਨੇ।
ਸਹੀ ਹੈ। ਪ੍ਰਦੀਪ, ਪਹਿਲੇ ਨੰਬਰ ਤੇ ਗਾਂ ਖੜੀ ਹੈ, ਬਹੁਤ ਵੱਡਾ ਢਾਂਚਾ।
ਇਹ ਵੈੜ ਬਾਈ ਦੂਜਾ ਸੂਆ ਸੂੰਦੀ ਆ, ਤੇ ਜਿੱਥੋਂ ਆਪਾਂ ਇਹ ਵੈੜ ਪਰਚੇਜ ਕੀਤੀ ਆ ਬਾਈ, ਜਿਹੜਾ ਪਿਛਲਾ ਮਾਲਕ ਦਾ ਇਹਦਾ ਰਿਕਾਰਡ ਆ, ਬਹੁਤ ਸੋਹਣਾ ਰਿਕਾਰਡ ਆ। ਪਹਿਲਣ ਵੱਛੀ ਦਾ 52 ਕਿਲੋ ਦੁੱਧ ਦਿੱਤਾ ਤੇ ਆਪ ਇਹ ਆਲ ਸਟਾਰ ਦੇ ਵਰਲਡ ਵਾਈਡ ਦੀ ਬਾਈ, ਡੈਨਮਾਰਕ 40432 ਤੋਂ ਗੱਭਣ ਆ।
ਠੀਕ ਹੈ।
ਤੇ ਜਿਹੜੀ ਇਹਦੀ ਮਦਰ ਦੱਸਿਆ ਆਪਾਂ ਨੂੰ ਪੈਨੀ ਮੇਕਰ ਦੀ ਦੱਸਿਆ, ਤੇ ਅੱਗੇ ਜਿਹੜੀ ਇਹਦੀ ਗ੍ਰੈਂਡ ਮਦਰ ਆ ਉਹ ਗਾਬਾ ਦੀ ਦੱਸਿਆ, ਜੋ ਪਿੱਛੋਂ ਇਹਦਾ ਰਿਕਾਰਡ ਆ ਪ੍ਰੋਪਰ।
ਠੀਕ ਹੈ।
ਇਹਦੇ ਬਾਈ 12 ਦਿਨ ਪਏ ਆ ਕਰਮ ਵਾਲੀ ਦੇ, ਤੇ ਦੁੱਧ ਆਪਾਂ ਨੂੰ 52 ਕਿਲੋ ਦੁੱਧ ਦੱਸਿਆ ਬਾਈ ਨੇ।
ਠੀਕ ਹੈ।
ਹਾਂਜੀ।
ਰੇਟ ਪ੍ਰਦੀਪ?
ਰੇਟ ਬਾਈ 2,25,000 ਦੀ ਵੈੜ ਆਪਾਂ ਇਹ ਦੇ ਦਾਂਗੇ।
ਠੀਕ ਹੈ।
ਬਾਕੀ ਹੋਰ ਆ ਬਾਈ ਥੋੜਾ ਭਾਈ ਦੀ ਆਪਾਂ ਖੜੀ ਵਿਖਾ ਦਿੰਨੇ ਆ, ਤੇ ਫਾਰਮ ਹਾਈਟ ਆਪਣਾ ਦੇਖ ਸਕਦਾ ਕੋਈ ਵੀ ਵੀਰ।
ਸਹੀ ਹੈ। ਸੋ ਦੋਸਤੋ ਬਹੁਤ ਵੱਡੀ ਗਾਂ, ਬਹੁਤ ਵੱਡੀ ਵੈੜ ਹੈ,
ਬਹੁਤ ਸੋਹਣੀ ਬਾਈ, ਬਾਕੀ ਕਹਿਣ ਦੀ ਵੀ ਜ਼ਰੂਰਤ ਨਹੀਂ, ਇੰਨੀ ਕੁ ਨਸਲ ਬਰੀਡ ਆ ਕਰਮ ਵਾਲੀ ਚ। ਤੇ ਵੀ ਜਿੱਦਾਂ ਦੁੱਧ ਵਾਲਾ ਵੀ ਚਲੋ ਸਾਰਾ ਕੁਝ, ਬਾਕੀ ਆਪਣੀ ਤਸੱਲੀ ਕਰੇ ਕੋਈ ਵੀ ਭਰਾ ਹੁੰਦਾਗਾ।
071 ਨੰਬਰ ਟੈਗ ਹੈ ਦੋਸਤੋ, ਵੱਡੇ ਢਾਂਚੇ ਦੀ ਹੈ। ਇਹ ਤੋਂ ਅੱਗੇ ਤੁਹਾਨੂੰ ਕੁਝ ਹੋਰ ਵੈੜਾਂ ਦਿਖਾਉਣੇ।
ਇਹ ਵੈੜ ਬਾਈ 25 ਕਿਲੋ ਦੁੱਧ ਦਿੱਤਾ ਹੋਇਆਗਾ, ਤੇ ਰੇਟ ਇਹਦਾ ਬਾਈ ਰਹਿਣਾ 1,05,000 ਰੁਪਿਆ।
ਠੀਕ ਹੈ। ਦੇਣੇ ਕਿੰਨੇ ਕੁ ਲੈ ਸਕਦੇ?
ਦਿਨ ਬਾਈ ਹਫਤੇ ਹਫਤੇ ਦੀਆਂ ਕੱਚੀਆਂ ਨੇ।
ਠੀਕ ਹੈ।
ਅੱਗੇ ਕਰਮ ਵਾਲੀ, ਕਿਉਂਕਿ ਮਾਲ ਜ਼ਿਆਦੇ ਆ ਬਾਈ, ਆਪਾਂ ਖੜੀ ਹੀ ਵਿਖਾ ਦਿੰਨੇ ਆ।
ਇਹ ਵੱਛੀ ਬਾਈ 1.25 ਲੱਖ ਰੁਪਏ ਦੀ ਆਪਾਂ ਦੇ ਦਾਂਗੇ।
ਠੀਕ ਹੈ।
ਦੁੱਧ ਮੰਨ ਕੇ ਬਾਈ ਐਵਰੇਜ ਦੱਸ ਦਿੰਨੇ ਆ, ਕਿਉਂਕਿ 25 ਕਿਲੋ ਤੋਂ ਲੈ ਕੇ ਤਿੰਨ ਚਾਰ ਵਹਿੜਾਂ ਆਪਣੇ ਕੋਲੇ 40-45 ਕਿਲੋ ਵਾਲੀਆਂ ਵੀ ਹੈਗੀਆਂ ਨੇ।
ਠੀਕ ਹੈ।
ਅੱਗੇ ਪਹਿਲਾ ਸੂਆ ਬਾਈ, ਚਾਰ ਦੰਦ ਆ, ਹਫਤੇ ਦੀ ਕੱਚੀ ਆ, ਰੇਟ ਇਹਦਾ ਰਹਿਣਾ ਵਾਜਬ 95,000 ਰੁਪਏ ਬਾਈ। ਬਹੁਤ ਸੋਹਣੀ ਵਹਿੜ ਆ, ਚਾਰ ਦੰਦ ਆ।
ਠੀਕ ਹੈ।
ਤੇ ਅੱਗੇ ਬਾਈ ਇਹ ਵਹਿੜ ਨੇ ਦੁੱਧ ਜੋ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ 30-32 ਕਿਲੋ ਦੁੱਧ ਦੱਸਿਆ ਇਹਦਾ। ਤੇ ਅੱਗੇ ਪਿੱਛੇ ਦਾ ਹਵਾਨਾ ਕਰਮਾਂ ਵਾਲੀ ਦਾ, ਤੇ ਇਹਦਾ ਰੇਟ ਰਹਿਣਾ ਬਾਈ ਜੀ 1,05,000 ਰੁਪਈਆ।
ਠੀਕ ਹੈ।
ਅੱਗੇ ਬਾਈ ਇਹ ਵਹਿੜ ਆ, ਇਹਨੇ ਵੀ 30 ਤੋਂ ਪਲੱਸ ਦੁੱਧ ਦਿੱਤਾ, ਇੱਥੇ ਫਾਰਮ ਚੋਂ ਲਈ ਆ ਆਪਾਂ ਨੇ। ਬਾਕੀ ਤਿਆਰੀ ਬਹੁਤ ਸੋਹਣੀ ਕਰੂ ਸੁੱਖ ਨਾਲ ਕਰਮਾਂ ਵਾਲੀ। ਤੇ ਰੇਟ ਬਾਈ, ਅਡਰ ਦੀ ਇੰਨੀ ਕੁ ਸਪੇਸ ਆ ਬਾਈ ਵੀ ਜਿੰਨੀ ਵੀ ਆਪਾਂ ਕਹਿ ਦਈਏ। ਇਹਦਾ ਰੇਟ ਬਾਈ ਰਹਿਣਾ 1,35,000 ਰੁਪਈਆ।
ਠੀਕ ਹੈ।
ਤੇ ਅੱਗੇ ਆ ਗਈ ਬਾਈ, ਇਹ ਵਹਿੜ ਦੇ ਦਾਂਗੇ ਬਾਈ ਜੀ ਆਪਾਂ 1,10,000 ਰੁਪਏ ਦੀ।
ਠੀਕ ਹੈ।
ਬਹੁਤ ਸੋਹਣੀ ਵਹਿੜ ਆ ਤੇ ਤਿਆਰੀ ਵੀ ਵਧੀਆ ਕਰੂ, 25 ਕਿਲੋ ਬਾਈਆਂ ਨੇ ਆਪਾਂ ਨੂੰ ਦੁੱਧ ਦੱਸਿਆ ਇਹਦਾ। ਤੇ ਅੱਗੇ ਬਾਈ ਇਹ ਥੋੜੀ ਜਿਹੀ ਵਹਿੜ ਕੱਚੀ ਆ, ਕਰਾਸ ਅੰਗ ਦੇ ਵਿੱਚ ਆ, ਇਹ 95,000 ਰੁਪਏ ਦੀ ਵਹਿੜ ਦੇ ਦਾਂਗੇ ਬਾਈ।
ਠੀਕ ਹੈ।
ਤੇ ਅੱਗੇ ਬਾਈ ਇਹ ਵਹਿੜ ਆ, ਦੁੱਧ 30-32 ਕਿਲੋ ਦੱਸਿਆ, ਬਾਕੀ ਜਿੰਨੇ ਵੀ ਜਾਨਵਰ ਆ ਸਾਰੇ ਹੱਥੀਂ ਚਵਾਈ ਵਾਲੇ ਆ। ਤੇ ਇਹ ਵਹਿੜ ਬਾਈ ਦੇ ਦਾਂਗੇ ਆਪਾਂ 1,15,000 ਰੁਪਏ ਦੀ।
ਠੀਕ ਹੈ।
ਬਹੁਤ ਵਧੀਆ ਵਹਿੜ ਹੈਗੀ। ਤੇ ਅੱਗੇ ਬਾਈ ਇਹ ਜਰਸੀ ਆ ਗਈ, ਇਹਨੇ ਵੀ ਵੱਛੀ ਦਿੱਤੀ ਆ ਬਾਈ, ਇਹਦਾ ਰੇਟ ਰਹਿਣਾ 1,15,000 ਰੁਪਏ ਬਾਈ। ਲੈਣ ਦੇਣ ਵਾਲੇ ਰੇਟ ਹੋਣਗੇ ਬਾਈ। ਥਣ ਥੁਣ ਬੜਾ ਵਧੀਆ, ਹੱਥੀਂ ਚਵਾਈ ਵਾਲਾ ਤੇ ਮਗਰ ਵੱਛੀ ਦਿੱਤੀ ਆ। ਅੱਗੇ ਦੋ ਦੰਦ ਆ ਗਈ ਬਾਈ। ਇਹ ਵੱਛੀ ਦੇਵਾਂਗੇ ਬਾਈ ਜੀ ਆਪਾਂ 1,22,000 ਰੁਪਏ ਦੀ।
ਇਹ ਸੂਣ ਵਾਲੀ ਹੈ ਜੀ?
ਸੂਈ ਸਵਾਈ ਬਾਈ, ਵੱਛੀ ਮਗਰ, ਇਹ ਕੱਲ ਸੂਈ ਆ, ਇਹ ਅੱਜ ਸੂਈ ਆ।
ਠੀਕ ਹੈ, ਆ ਤੋਰੀਂ ਬਾਈ ਮਾੜੀ ਜਿਹੀ।
ਤੋਰ ਦੇ। ਓਰੀਜਨਲ ਬਾਈ ਦੋ ਦੰਦ ਆ। ਵੀ ਜਿਵੇਂ ਕਈ ਵਾਰ ਉਹ ਚਾਰ ਹੋਵੇ, ਦੋ, ਆਪਾਂ ਉਹ ਕੰਮ ਨਾ ਕੀਤਾ ਨਾ ਕਰਨਾ।
ਸ਼ੈੱਡ 'ਚ ਹੀ ਤੋਰ ਦੀਂ ਬਾਈ।
ਅੰਦਰ ਹੀ ਤੋਰ ਦੇ। ਕਿਤੋਂ ਵੀ ਕੋਈ ਬਾਈ ਚੱਲ ਕੇ ਆਊ ਬਾਈ, ਇਹ ਨਹੀਂ ਹੈਗਾ ਦੂਰੋਂ ਆਊਗਾ, ਚਲੋ ਉਹਦੀ ਮਿਹਨਤ ਦਾ ਮੁੱਲ ਉਹਨੂੰ ਮਿਲੂਗਾ।
ਠੀਕ ਹੈ। ਸੋ ਦੋਸਤੋ, ਕੁਛ ਮਾਣ ਤਾਣ ਜ਼ਰੂਰ ਹੋਊਗਾ ਜਿਹੜਾ ਭਰਾ ਆਉਂਦਾ, ਤੁਸੀਂ ਗਾਂ ਪਸੰਦ ਕਰਕੇ ਆਇਓ।
ਮੁੜੋ।
ਲਿਆ ਬਾਈ, ਤਸੱਲੀ ਕਰ ਲਿਓ ਆ ਕੇ। ਸੋ ਇਹ ਤੁਸੀਂ ਵਹਿੜ ਦੇਖੋ, ਜਰਸੀ ਤੁਹਾਨੂੰ ਤੋਰ ਕੇ ਦਿਖਾ
ਦੋ ਦੰਦ ਬੱਚਾ ਹੀ ਆ ਬਾਈ, ਥਣ ਥੁਣ ਵੇਖ ਕੇ ਅਗਲਾ ਵੀਰ ਇਹ ਕਹੂਗਾ ਵੀ ਦੂਜਾ ਸੂਆ।
ਸਹੀ ਹੈ। ਸੋ ਇਹ ਤਾਜੀ ਸੂਈ ਵੀ ਹੈ, ਇਹਦੇ ਨਾਲ ਵੀ ਵੱਛੀ ਬਹੁਤ
ਇਹਦੇ ਮਗਰ ਵੀ ਵੱਛੀ ਹੈ ਬਾਈ, ਇਹਦੀ ਜੇਰ ਵਗੈਰਾ ਡਨ ਆ।
ਠੀਕ ਹੈ, ਉਹ ਵੱਛੀ ਦੇਖੋ ਕਰਮਾਂ ਵਾਲੀ ਦੀ।
ਇਹਦਾ 1,15,000 ਰੁਪਏ ਰੇਟ ਆ ਬਾਈ।
ਇਹਦੋਂ ਅੱਗੇ?
ਅੱਗੇ ਬਾਈ ਪਹਿਲਾ ਸੂਆ, ਦੋਂਦੀ ਵੱਛੀ ਆ, ਮਗਰ ਐਰ ਸ਼ਹਿਰ ਦੀ ਵੱਛੀ ਇਹਦੇ। ਤੋਰੀਂ ਪਤਾ ਹੀ ਮਾੜਾ ਜਿਹਾ। ਬਹੁਤ ਵੱਡੇ ਢਾਂਚੇ ਦੀ ਵਹਿੜ ਆ ਬਾਈ।
ਸਹੀ।
ਇਹ ਵਹਿੜ ਦੇਵਾਂਗੇ ਬਾਈ ਜੀ ਆਪਾਂ 1,85 ਦੀ, ਤੇ ਕਰਮਾਂ ਵਾਲੀ 30 ਤੋਂ 35 ਕਿਲੋ ਦੁੱਧ ਜਮਾਂ ਜੈਨੂਅਨ ਪਾ ਦੂਗੀ।
ਠੀਕ। ਸੋ ਇਹਦੇ ਨਾਲ ਰੈੱਡ ਐਂਡ ਵਾਈਟ ਵੱਛੀ ਹੈ।
ਹਾਂਜੀ।
ਚੰਗੇ ਕੱਦ ਕਾਠ ਦੀ, ਬਹੁਤ
ਬੜਾ ਸੋਹਣਾ ਹਵਾਨਾ ਬਾਈ, ਅੱਗੋਂ ਵੀ ਪਿੱਛੋਂ ਵੀ ਬਿਲਕੁਲ ਪੂਰਾ ਬਹੁਤ ਜੈਨੂਅਨ ਹਵਾਨਾ।
ਲਿਆ ਬਾਈ।
ਵੀਡੀਓ ਬਾਈ ਇੱਕ ਚੱਲ ਆਪਣਾ ਆਈਡੀਆ ਦੇਣਾ, ਬਾਕੀ ਦੂਰੋਂ ਵੀਰ ਚੱਲ ਕੇ ਕਿਤੋਂ ਵੀ ਕੋਈ ਆਉਂਦਾ, ਜਾਨਵਰ ਆਪਣੀ ਪਸੰਦ ਨਾਲ ਖਰੀਦਣਾ ਹੁੰਦਾ, ਬਾਕੀ ਤਸੱਲੀ ਆਪਣੇ ਫਾਰਮ ਤੇ ਫੁੱਲ ਕਰੇ ਆਪਦਾ ਭਰਾ ਜੋ ਵੀ ਆਉਂਦਾ।
ਸਹੀ ਹੈ।
ਅੱਗੇ ਬਾਈ ਇਹ ਵੈੜ ਵੀ ਕੱਲ ਸੂਈ ਆ। ਇਹ ਵੈੜ ਵੀ ਬਾਈ ਕੱਲ ਸੂਈ ਆ, ਜੇਰ ਵਗੈਰਾ ਡਨ ਆ ਤੇ ਦੁੱਧ ਕਰਮਾਂ ਵਾਲੀ 35 ਕਿਲੋ ਦੁੱਧ ਇਹ ਦੇ ਦੂਗੀ। ਤੋਰੀਂ ਪਤਾ ਹੀ। ਇਹਦਾ ਬਾਈ ਰੇਟ ਰਹਿਣਾ 1,65,000 ਰੁਪਈਆ ਬਾਈ। ਸਾਰੇ ਬੌਲੇ ਚੋਂ ਖਾਲੀ ਆ ਬਾਈ ਸਵੇਰੇ ਇਹ, ਕਿਉਂਕਿ ਹੁਣ ਆਪਣਾ 3:30, 4 ਦਾ ਟਾਈਮ ਹੋ ਗਿਆ ਹਨਾ।
ਬਿਲਕੁਲ।
ਹਵਾਨਾ ਕਾਫੀ ਚੰਗਾ ਦੋਸਤੋ, ਬਾਕੀ ਕੋਲ ਖੜ ਕੇ ਦੇਖ ਲਿਓ, ਉੱਤੋਂ ਚੜਾਈ ਚੰਗੀ ਢਾਂਚੇ ਦੀ। ਲਿਆ ਵੀਰੇ ਵਾਪਸ। ਕੁਛ ਹੋਰ ਵੀ ਗਾਵਾਂ ਹੈਗੀਆਂ ਇਸ ਸਾਈਡ ਤੇ।
ਇਹ ਵੈੜ ਬਾਈ ਕੱਲ ਸੂਈ ਆ, ਦੁੱਧ ਦੇ ਦੇਣਾ ਇਹਨੇ, ਮੰਨ ਕੇ ਆਪਾਂ ਕਹਾਂਗੇ 22-23 ਕਿਲੋ ਦੁੱਧ ਮੰਨ ਕੇ ਵੀਰ ਜਿਹੜਾ ਮਰਜ਼ੀ ਪਰਚੇਜ ਕਰ ਲੇ। ਅੱਗੋਂ ਹਵਾਨਾ ਬੜਾ ਸੋਹਣਾ ਬਾਈ, ਕੰਪੈਕਟ ਜੀ ਹਵਾਨਾ ਇਹਦਾ।
ਰੇਟ ਕੀ ਰਹਿਣਾ ਪ੍ਰਦੀਪ?
ਰੇਟ 1.5 ਬਾਈ ਇਹਦਾ।
ਠੀਕ ਹੈ, ਇਹਦੇ ਨਾਲ?
ਇਹਦੇ ਨਾਲ ਵਾਲੀ ਵੈੜ ਬਾਈ ਸਾਰੀ ਬੋਲੀ ਚ ਖਾਲੀ ਆ, ਕੱਲ ਦੀ ਸੂਈ ਹੋਈ ਆ। ਤੇ ਕੋਈ ਵੀ ਭਰਾ ਇਹਨੂੰ ਭਾਲਾਂ ਥੋੜੀਆਂ ਹੈਗੀਆਂ ਲੈ ਕੇ ਜਾਂਦਾ, ਮੰਨ ਕੇ 30 ਕਿਲੋ ਦੁੱਧ ਇਹ ਵੱਛੀ ਨੇ ਦੇ ਦੇਣਾ। ਇਹਦਾ ਰੇਟ ਰਹਿਣਾ ਬਾਈ ਜੀ 1,15,000 ਰੁਪਈਆ। ਤੇ ਅੱਗੇ ਬਾਈ ਇਹ ਵੈੜ ਗੱਭਣ ਆ, ਹਫਤੇ ਦੀ ਕੱਚੀ ਆ, ਇਹ ਵੈੜ ਦੇ ਦਾਂਗੇ ਬਾਈ ਜੀ 1.25 ਲੱਖ ਰੁਪਏ ਦੀ।
ਠੀਕ ਹੈ।
ਅੱਗੇ ਇਹ ਦੇ ਦਾਂਗੇ 1,20,000 ਦੀ ਬਾਈ, 15 ਦਿਨਾਂ ਦੀ ਕੱਚੀ ਕੱਚੀ ਆ।
ਠੀਕ ਹੈ।
ਅੱਗੇ ਇਹ ਵੱਛੀ ਬਾਈ ਸੂਈ ਹੋਈ ਆ, 6 ਦੰਦ ਆ, ਜਗਾਲਾ ਕਰੀ ਜਾਂਦੇ, ਮਗਰ ਇਹਦੇ ਵੱਛੀ ਆ ਬਾਈ, ਸਾਰੀ ਬੋਲੇ ਚ ਇਹ ਵੀ ਖਾਲੀ। ਤੋਰੀਂ ਪੁੱਤ ਇਹਨੂੰ। ਇਹਦਾ ਰੇਟ ਰਹਿਣਾ ਬਾਈ ਜੀ 1,35,000 ਰੁਪਏ ਲੈਣ ਦੇਣ।
ਠੀਕ ਹੈ।
ਵੱਛੀ ਬੜੀ ਵਧੀਆ ਬਾਈ, ਇਹ ਸਾਰੇ ਜਾਨਵਰ ਬਾਈ ਤਾਜ਼ੇ ਨੇ, ਕੱਲ ਦੇ ਸੂਏ ਹੋਏ।
ਠੀਕ ਹੈ। ਸੋ ਦੋਸਤੋ ਬਿਲਕੁਲ ਤਾਜੀ ਸੂਈ, ਭਲੂਣ ਹਵਾਨੇ ਤੇ ਉਵੇਂ ਹੀ ਹਜੇ ਦਿਸਦੀ ਹੈ।
ਬੜਾ ਸੋਹਣਾ ਬਾਈ ਸਰੀਰ ਸਰੂਰ ਹੈ ਇਹਦਾ ਕਰਮਾਂ ਵਾਲੀ ਦਾ।
ਬੰਦੇ।
ਚੱਲ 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 ਬੇਟੇ ਚੱਲ। ਅੱਗੇ ਵੀਰੇ ਇਹ ਵੈੜ ਤਿਆਰ ਆ ਕਰਮਾਂ ਵਾਲੀ, ਅੱਜ ਸ਼ਾਮ ਤੱਕ ਸੂ ਪੈਣੀ ਆ। ਬਹੁਤ ਸੋਹਣਾ ਹਵਾਨਾ ਇਹਦਾ ਵੀ। ਇਹ ਦੇ ਦਾਂਗੇ ਬਾਈ ਜੀ 1,10,000 ਰੁਪਏ ਦੀ।
ਠੀਕ ਹੈ।
ਵਧੀਆ ਗਾਂ ਗੀ ਤੇ ਅੱਜ ਸੂ ਪੈਣਾ ਇਹਨੇ ਕਰਮਾਂ ਵਾਲੀ ਨੇ, ਤਿਆਰੀ ਬਹੁਤ ਸੋਹਣੀ ਆ। ਅੱਗੇ ਜਿਹੜੀ ਇਹਦੇ ਨਾਲ ਆ ਬਾਈ, ਇਹ ਵੀ ਤਿਆਰੀ ਆ ਸੂਣ ਦੇ, ਇਹ ਵੀ 1,10,000 ਦੀ ਦੇ ਦਾਂਗੇ। ਇਹ ਵੈੜ ਦੇ ਦਾਂਗੇ ਬਾਈ ਜੀ ਸਵਾ ਦੀ। ਤੋਰੀਂ ਪੁੱਤ ਇਹਨੂੰ ਮਾੜਾ ਜਿਹਾ। ਦੁੱਧ ਮਾਲਕਾਂ ਨੇ ਬਾਈ 27-28 ਕਿਲੋ ਦੀ ਰਿਪੋਰਟ ਦਿੱਤੀ ਆਪਾਂ ਨੂੰ ਇਹਦੀ। ਬਹੁਤ ਵਧੀਆ ਵੈੜ ਆ ਕਰਮਾਂ ਵਾਲੀ।
ਬੰਦ।
ਜਿਵੇਂ ਅੱਗੇ ਦੇ ਅੱਗੇ ਬਾਈ ਆਪਾਂ ਨੂੰ ਰਿਸਪੌਂਸ ਮਿਲੀ ਜਾਊ ਕਰਮਾਂ ਵਾਲੀ, ਚਲੋ ਆਪਾਂ ਉਦਾਂ ਹੀ ਜਾਨਵਰ ਚਲੋ ਅੱਗੇ ਵਧੀ ਜਾਣੇ ਨੇ, ਕਿਉਂਕਿ ਚਲੋ ਜੇ ਅੱਗੇ ਕਿਸੇ ਭਰਾਵਾਂ ਦਾ ਪਿਆਰ ਮਿਲਦਾ ਫੇਰ ਹੀ ਜਾਨਵਰ ਆਉਂਦੇ ਆ।
ਸਹੀ ਹੈ।
ਅੱਗੇ ਬਾਈ ਇਹ ਵੱਛੀ ਵੀ ਦੂਜਾ ਸੂਆ ਸੂੰਦੀ ਆ। ਖੋਲੀਂ ਪੁੱਤ, ਆਈਂ ਭੱਜ ਕੇ। ਤੇ ਇਹ ਦੇ ਦਾਂਗੇ ਬਾਈ ਜੀ 1,45,000 ਰੁਪਏ ਦੀ ਵੈੜ। ਭਲਾਂ ਪਾਉਣ ਚਾਲੂ ਆ, ਹਫਤਾ ਲੈ ਵੀ ਸਕਦੀ ਆ ਬਾਈ, 2-4 ਦਿਨਾਂ 'ਚ ਬੱਚਾ ਵੀ ਦੇ ਸਕਦੀ ਆ। ਬਹੁਤ ਪਿਆਰੀ ਵੈੜ ਆ ਬਾਈ।
ਕਮਾਲ ਆ ਬਾਈ। ਇਹ ਜਰਸੀ ਜਿਹੜੀ
ਜਰਸੀ ਬਾਈ ਬਹੁਤ ਸੋਹਣਾ ਢਾਂਚਾ, ਪਿਛਲੇ ਸੂਏ ਦਾ 23 ਕਿਲੋ ਦੁੱਧ ਵੀਰਾਂ ਨੇ ਆਪਾਂ ਨੂੰ ਦੱਸਿਆ, 25 ਕਿਲੋ ਦੁੱਧ ਬਾਈ ਇਹ ਦੇ ਦੂਗੀ। ਤੋਰੀਂ ਪੁੱਤ ਮਾੜੀ ਜੀ। ਇਹਦਾ ਰੇਟ ਰਹਿਣਾ ਬਾਈ ਜੀ 1,17,000 ਰੁਪਏ ਜੀ।
ਠੀਕ ਹੈ।
ਦੋ ਵੈੜਾਂ ਬਾਈ ਜਗਜੀਤ ਸਾਰੇ ਆਪਣੇ ਫਾਰਮ ਚੋਂ ਕੋਈ ਵੀ ਪਰਚੇਜ ਕਰਦਾ, ਜੋ ਆਪਣੇ ਮੁੱਲ ਦੱਸੇ ਨੇ ਵੀ ਮੰਨ ਕੇ 50 ਕਿਲੋਮੀਟਰ ਤੋਂ ਲੈ ਕੇ 200 ਕਿਲੋਮੀਟਰ ਤੱਕ ਆਪਾਂ ਉਹਦੀ ਪਹੁੰਚ ਦੇ ਦਿਆਂਗੇ।
ਠੀਕ ਹੈ। ਸੋ ਦੋ ਪਸ਼ੂ ਇਕੱਠੇ ਖਰੀਦਦੇ ਆ ਤਾਂ, ਜਾਂ ਦੋ ਭਰਾ ਰਲ ਕੇ ਇੱਕੋ ਪਿੰਡ ਦੇ ਆ ਇਕੱਠੇ ਲੈ ਜਾਂਦੇ ਹੋ, ਤਾਂ ਤੁਹਾਨੂੰ ਇਹ ਪਹੁੰਚ ਮਿਲ ਜੂਗੀ ਇਹਨਾਂ ਦੀ।
200 ਕਿਲੋਮੀਟਰ ਤੱਕ। ਥਣ ਹੱਥੀਂ ਚੁਆਈ ਵਾਲਾ ਹੈ, ਢਾਂਚਾ ਸੋਹਣਾ ਹੈ, ਬੱਚੇ ਚੰਗੇ ਜਰਸੀ ਦੇ ਲੈ ਸਕਦੇ ਹੋ ਇੱਥੋਂ।
ਬਹੁਤ ਪਿਆਰੀ ਵੈੜ ਆ ਬਾਈ, ਢਾਂਚਾ ਬੜਾ ਸੋਹਣਾ। ਅੱਗੇ ਬਾਈ ਵੱਛੀ ਆ ਗਈ, ਬਹੁਤ ਪਿਆਰੀ, ਪਹਿਲਾ ਸੂਆ, ਬੜਾ ਸੋਹਣਾ ਬਾਈ ਇਹ ਅੱਡਰ ਤਿਆਰ ਕਰ ਰਹੀ ਹੈ ਕਰਮਾਂ ਵਾਲੀ।
ਹੂੰ
ਅੱਗੋਂ ਬਾਈ, ਅੱਗੋਂ ਲੇਵੇ ਦਾ ਡਿਜ਼ਾਈਨ ਬੜਾ ਸੋਹਣਾ। ਇਹਦਾ ਮੁੱਲ ਰਹਿਣਾ ਬਾਈ 1,15,000 ਰੁਪਏ ਲੈਣ ਦੇਣ।
ਹੂੰ
ਤੇ ਲੇਵਾ ਬੜਾ ਸੋਹਣਾ ਬਣਾ ਰਹੀ ਹੈ ਅੱਗੋਂ ਲੈ ਕੇ ਪਿੱਛੇ ਤੱਕ।
ਠੀਕ ਹੈ।
ਹਲੇ ਹਫਤਾ ਰਹਿੰਦਾ ਬਾਈ ਇਹਦਾ। ਅੱਗੇ ਬਾਈ ਇਹ ਕਾਲੀ ਵੈੜ ਆ ਗਈ ਕਰਮਾਂ ਵਾਲੀ, ਇਹ ਦੇ ਦਾਂਗੇ ਬਾਈ 1.15 ਦੀ ਆਪਾਂ।
ਠੀਕ ਹੈ।
ਹਟ ਬੇਟੇ, ਹਟਣਾ ਯਾਰ। ਤੇ ਇਹ ਵੈੜ ਵੀ ਤਾਜੀ ਸੂਈ ਆ, ਇਹ ਵੀ 1.15 ਦੀ ਦੇ ਦਾਂਗੇ।
ਹੂੰ
ਅੱਗੇ ਆ ਗਈ ਬਾਈ ਸਾਹੀਵਾਲ ਕਰਾਸ ਦੇ ਵਿੱਚ, ਤੇ ਦੁੱਧ ਮਾਲਕ ਨੇ ਆਪਣੇ ਨੇੜਿਓਂ ਲਈ ਆ, 24-25 ਕਿਲੋ ਦੁੱਧ ਦੱਸਿਆ, ਇਹ ਦੇ ਦਾਂਗੇ ਬਾਈ ਜੀ ਆਪਾਂ 85,000 ਦੀ।
ਹੂੰ ਠੀਕ ਹੈ।
ਅੱਗੇ ਇਹ ਵੈੜ ਆ ਬਾਈ, ਇਹ ਦੇ ਦਾਂਗੇ ਆਪਾਂ 1.5 ਦੀ।
ਠੀਕ ਹੈ।
ਅੱਗੇ ਜਰਸੀ ਆ ਗਈ ਬਾਈ, ਇਹ ਦੇ ਦਾਂਗੇ 95,000 ਰੁਪਏ ਦੀ। 24-25 ਕਿਲੋ ਦੁੱਧ ਇਹਦਾ ਮੰਨ ਕੇ ਦਿੱਤਾ ਹੋਇਆ ਜਿਹੜਾ ਦੱਸਿਆ ਆਪਾਂ ਨੂੰ।
ਹੂੰ
ਆ ਤੋਰੀ ਪੁੱਤ ਅੱਗੇ। ਅੱਗੇ ਵੈੜ ਬਾਈ 15 ਦਿਨਾਂ ਦੀ ਕੱਚੀ ਆ, ਇਹ ਦੇ ਦਾਂਗੇ ਆਪਾਂ 1,70,000 ਦੀ। ਦੁੱਧ ਬਾਈ ਮਾਲਕਾਂ ਨੇ 42-43 ਕਿਲੋ ਦੱਸਿਆ, ਪਰ ਆਪਾਂ ਕਹਿੰਦੇ ਜਿਹੜਾ ਭਰਾ ਲਊਗਾ ਆਪਣੀ ਸਮਝ ਨਾਲ ਖਰੀਦ ਲੇ।
ਸਹੀ ਹੈ। ਸੋ ਦੋਸਤੋ, ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ, ਤੁਸੀਂ ਕਿੰਨਾ ਚੋਲੋਗੇ। ਥਣ ਹੱਥੀਂ ਚੁਆਈ ਵਾਲੇ ਰਹਿਣਗੇ, ਢਾਂਚਾ ਕਾਫੀ ਖੁੱਲਾ ਡੁੱਲਾ ਹੈ, ਕੱਦ ਕਾਠ ਸੋਹਣਾ, ਉੱਤੋਂ ਚੜਾਈ ਚੰਗੀ ਹੈ। ਮੋੜ ਲਾ ਬਾਈ। ਇੱਕ ਹੋਰ ਵੈੜ ਇਦੋਂ ਅੱਗੇ।
ਅੱਗੇ ਬਾਈ ਕਰਮਾਂ ਵਾਲੀ, ਇਹ ਥੋੜੀ ਵੈੜ ਕੱਚੀ ਆ ਬਾਈ, ਉਹਦਾ ਰੇਟ ਉਦਾਂ ਫੋਨ ਤੇ ਕਰ ਲੂ ਵੀਰ।
ਹੂੰ
ਇਹ ਦੋ ਦੰਦ ਵੱਛੀ ਆ ਗਈ ਬਾਈ ਜਗਜੀਤ, ਪਹਿਲਾ ਸੂਆ, ਮਾਲਕਾਂ ਦੇ ਹਿਸਾਬ ਨਾਲ ਇਹਦੇ ਹਲੇ ਕਰਮ ਵਾਲੀ ਦੇ 12-13 ਦਿਨ ਪਏ ਆ, ਤੇ ਅੱਡਰ ਦੀ ਸ਼ੇਪ ਇੰਨੀ ਕੁ ਪਿਆਰੀ ਆ ਵੀ ਪਹਿਲਾ ਸੂਏ ਵੱਛੀ 40 ਕਿਲੋ ਦੁੱਧ ਦੇਣਾ ਚਾਹੀਦਾ ਬਾਈ ਇਹਨੂੰ।
ਅੱਛਾ। ਹੂੰ
ਓਰੀਜਨਲ ਦੋ ਦੰਦ। ਤੋਰ ਪਤਾ।
ਠੀਕ। ਕੀ ਰੇਟ ਰਹਿਣਾ ਪ੍ਰਦੀਪ?
ਰੇਟ ਬਾਈ ਲੈਣ ਦੇਣ ਵਾਲਾ ਰੇਟ ਦਾ 2,40,000 ਰੁਪਏ ਬਾਈ।
ਵੈੜ ਦੇਖਿਓ ਦੋਸਤੋ,
ਕਹਿਣ ਦੀ ਗੱਲ ਹੁੰਦੀ ਆ ਬਾਈ ਕੁਛ ਹੋਰ, ਤੇ ਕੋਲੋਂ ਆ ਕੇ ਭੁੱਖ ਲਹਿਣ ਵਾਲਾ ਕੰਮ, ਕਦੇ ਵਿਰਲੇ ਜਾਨਵਰ ਇਦਾਂ ਦਾ ਘਰੇ ਆਉਂਦਾ ਬਾਈ।
ਦੇਖੋ ਨਗੀਨਾ ਹੀ ਹੈ, ਆਰਡਰ ਕੁਆਲਿਟੀ ਵੀ ਬੜੀ ਚੰਗੀ ਦਿਸਦੀ ਹੈ। ਲਿਆ ਬਾਈ। ਸੋ ਜਿਹੜਾ ਵੀਰ ਖਰੀਦਣਾ ਚਾਹੁੰਦਾ ਇੱਕ ਚੰਗੀ ਗਾਂ,
ਕਹਿ ਦਿੰਦੇ ਆ ਬਾਈ ਆਪਾਂ ਵੀ ਵੈੜ ਚਲੋ ਆਪਣੇ ਕੋਲ ਰੂਟੀਨ ਚ ਗਾਵਾਂ ਆਉਂਦੀਆਂ, ਪਰ ਇਦਾਂ ਦਾ ਜਾਨਵਰ ਜਿਹੜਾ ਹਰ ਪੱਖ ਤੋਂ ਪੂਰਾ ਹੋਵੇ ਬਹੁਤ ਘੱਟ ਆਉਂਦਾ ਬਾਈ।
ਬਹੁਤ ਸੋਹਣੀ ਵੱਛੀ ਹੈ।
ਵੱਡੇ ਢਾਂਚੇ ਦੀ, ਦੋ ਦੰਦ, ਹਰ ਪੱਖ ਤੋਂ ਇੱਕ ਨੰਬਰ ਗਾਂ। ਬਾਕੀ ਦੋ ਤਿੰਨ ਵੈੜਾਂ ਬਾਈ ਸੂਈ ਜਾਂਦੀਆਂ ਨੇ, ਕੁਛ ਅੰਦਰ ਨੇ।
ਸਹੀ ਹੈ।
ਚਲੋ ਜਿਹੜਾ ਆਪਣਾ ਜਿੰਨੀ ਕੁ ਡਿਟੇਲ ਆਪਾਂ ਦੇਣੀ ਆ।
ਤਿੰਨ ਪਰਲੇ ਪਾਸੇ ਵੀ ਖੜੀਆਂ।
ਹਾਂ ਖੜੀਆਂ ਬਾਈ, ਤੇ ਕੋਈ ਵੀ ਵੀਰ ਚਲੋ ਚੱਲ ਕੇ ਉਹ ਏਡੀ ਦੂਰੋਂ, ਇੱਕ ਆ ਬੈਠੀ ਸੂਈ ਜਾਂਦੀ ਆ ਕਰਮ ਵਾਲੀ, ਚਲ ਆਪਾਂ ਠਾਈ ਨਹੀਂ।
ਠੀਕ ਹੈ। ਹੂੰ ਹੂੰ ਇਹ ਵੀ ਦੱਸੋ ਸੂਣ ਲੱਗੀ ਹੈ ਕਰਮਾਂ ਵਾਲੀ। ਸੋ ਇਹ ਪਸ਼ੂ ਦੋਸਤੋ ਅੱਜ ਸੀਗੇ ਵਿਕਰੀ ਵਾਲੇ। ਮੇਨ ਗੱਲ ਇਹ ਆ ਵੀ ਤੁਸੀਂ ਇੱਥੇ ਪਹੁੰਚੋ, ਬਹੁਤ ਪਸ਼ੂ ਆ, ਤੁਹਾਨੂੰ ਇੱਕ ਤਾਂ ਜ਼ਰੂਰ ਪਸੰਦ ਆਊਗਾ, ਦੋ ਇਕੱਠੇ ਖਰੀਦ ਲੈਂਦੇ ਆ ਤਾਂ ਪਹੁੰਚ ਬਾਈ ਦੇ ਦੂਗਾ। ਰੇਟ ਡਿਮਾਂਡ ਰੱਖੀ ਹੈ, ਮਾਨਤਾਨ ਵੀ ਆਇਆ ਭਰਾਵਾਂ ਦਾ ਜ਼ਰੂਰ ਹੋਊ, ਕਿਉਂਕਿ ਇੱਥੇ ਰੂਟੀਨ 'ਚ ਪਸ਼ੂ ਵਿਕਦੇ ਆ, ਹਰ ਰੋਜ਼ ਵਿਕਦੇ ਆ ਤੇ ਹਰ ਰੋਜ਼ ਹੀ ਗਾਹਕ ਵੀ ਆਉਂਦੇ ਆ। ਜੇ ਕਿਸੇ ਨੂੰ ਇੱਕ ਪਸੰਦ ਆ ਤਾਂ ਇੱਕ ਖਰੀਦ ਲੈਂਦਾ, ਤੇ ਜੇ ਕਿਸੇ ਨੂੰ ਪੰਜ ਪਸੰਦ ਆ ਉਹ ਪੰਜ ਲਿਜਾ ਸਕਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।